ਹੋ ਵੱਡੇ ਜਿਗਰੇ ਨਾਲ ਪਤਲੇ ਹਾਲਾਤ ਜਾਂਦੇ ਆ, ਹੋ ਵੱਡੇ ਜਿਗਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਠੀਕ ਠਾਕ? ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਮੈਂ ਵੀ ਹੁਣੇ ਉੱਠੀ ਸੀ ਤੇ ਹੁਣ ਮੈਂ ਹੈਰੀ ਦੀ ਫੇਵਰੇਟ ਇੱਕ ਚੀਜ਼ ਬਣਾਉਣ ਲੱਗੀ ਹਾਂ। ਹੈਰੀ ਦੀ ਫੇਵਰੇਟ ਚੀਜ਼ ਪਤਾ ਕੀ ਹੈ? ਪਰੌਂਠਿਆਂ 'ਚੋਂ ਪਨੀਰ ਦਾ ਪਰੌਂਠਾ ਹੈਰੀ ਦਾ ਫੇਵਰੇਟ ਹੈ। ਤੇ ਮੈਂ ਹੁਣ ਬਣਾਉਣ ਲੱਗੀ ਹਾਂ ਤੇ ਸੁੱਤਾ ਹੈਰੀ, ਤੇ ਜਦੋਂ ਇਹਨੇ ਉੱਠਣਾ ਹੈ ਤੇ ਫਿਰ ਦੇਖੋ ਸੁੱਤਾ ਪਕੌੜੇ ਵੇਚ ਕੇ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਤੇ ਫਿਰ ਬਾਅਦ ਵਿੱਚ ਮਿਲਦੇ ਹਾਂ। ਜੇ ਇਹਦਾ ਰਿਐਕਸ਼ਨ ਕੈਪਚਰ ਹੋਇਆ ਤੇ ਠੀਕ ਹੈ, ਨਹੀਂ ਤੇ ਫਿਰ ਪਰੌਂਠੇ ਤੇ ਫਿਰ ਤੁਹਾਨੂੰ ਦੱਸਾਂਗੀ ਬਣਾ ਕੇ ਕਿੱਦਾਂ ਦੇ ਬਣੇ। ਮੇਰੀ ਹੋਣ ਲੱਗੀ ਡਿਊਟੀ ਸ਼ੁਰੂ ਤੇ ਮੈਂ ਆ ਗਈ ਆਪਣੀ ਡਿਊਟੀ ਵਾਲੀ ਥਾਂ ਤੇ। ਤੇ ਪਨੀਰ ਕੱਢਿਆ ਸੀ ਰਾਤ ਦਾ ਡੀਗੀ ਦੇ ਵਿੱਚ, ਬਰਫ਼ ਵਾਲੇ ਖਾਨੇ 'ਚ, ਤੇ ਬਹੁਤ ਜ਼ਿਆਦਾ ਬਰਫ਼ ਜੰਮੀ ਸੀ ਨਾ, ਇਹ ਹੁਣ ਠੀਕ ਹੋਇਆ। ਤੇ ਦਹੀਂ ਤੇ ਆੜੂ, ਆੜੂ ਵੀ ਅਸੀਂ 'ਚ ਪਾਵਾਂਗੇ ਪਨੀਰ ਦੇ ਪਰੌਂਠੇ 'ਚ। ਤੁਸੀਂ ਆੜੂ ਪਨੀਰ ਦੇ ਪਰੌਂਠੇ ਕਦੀ ਖਾਧੇ ਹੈਂ ਵਿੱਚ ਪਾ ਕੇ? ਨਹੀਂ ਨਾ ਖਾਧੇ ਨਾਲ ਦਹੀਂ? ਅੱਛਾ, ਫਿਰ ਮੈਂ ਤੁਹਾਨੂੰ ਦੱਸਾਂਗੀ। ਨਹੀਂ ਨਹੀਂ, ਮੈਂ ਮਜ਼ਾਕ ਲੱਗੀ ਆ। ਇਹ ਨਾ ਸਵੇਰੇ ਖਾਂਦੀ ਹੁੰਦੀ ਨਾ ਮੈਂ, ਤੇ ਫਰਿੱਜ ਵਿੱਚ ਸੀ ਤੇ ਠੰਡਾ ਬਹੁਤ ਹੈ, ਹਨਾ, ਤੇ ਠੰਡੀ ਚੀਜ਼ ਤੁਹਾਨੂੰ ਪਤਾ ਖਾਈ ਦੀ ਨਹੀਂ ਹੈਗੀ। ਤੇ ਇਹ ਵੀ ਹੁਣ ਮੈਂ ਕਿਉਂਕਿ ਪਰੌਂਠਿਆਂ ਤੱਕ ਮੈਂ ਕਿਹਾ ਇਹ ਵੀ ਸਹੀ ਹੋ ਜਾਵੇ ਇਹ ਵੀ। ਆੜੂ ਖਾਣ ਤੋਂ ਪਹਿਲਾਂ ਪੀਣਾ ਕੁਝ ਕੋਸਾ ਕੁ ਪਾਣੀ, ਫਰੂਟ, ਕੋਈ ਵੀ ਫਰੂਟ ਖਾਣ ਤੋਂ ਪਹਿਲਾਂ। ਤੇ ਵੈਸੇ ਤਾਂ ਰੋਜ਼ ਹੀ ਦੋ ਕੋਸੇ ਪਾਣੀ ਦੇ ਗਲਾਸ ਪੀਣੇ ਚਾਹੀਦੇ ਨੇ, ਠੀਕ ਹੈ। ਤੇ ਪਰ ਨਾ ਪਤਾ ਨਹੀਂ ਮੈਨੂੰ ਕੀ ਪ੍ਰੋਬਲਮ ਹੈ, ਮੈਂ ਆਪਣਾ ਰੂਟੀਨ ਸ਼ੁਰੂ ਕਰਦੀ ਹਾਂ, ਮੇਰੇ ਨਾ ਦਿਮਾਗ ਨੂੰ ਪਤਾ ਨਹੀਂ ਕੀ ਹੋਣ ਲੱਗ ਪੈਂਦਾ। 2-3 ਦਿਨ ਬੜਾ ਵਧੀਆ ਰੂਟੀਨ ਫੋਲੋ ਹੁੰਦਾ ਹੈ, ਉਸ ਤੋਂ ਬਾਅਦ ਨਾ ਪਤਾ ਨਹੀਂ ਦਿਮਾਗ 'ਚ ਅਲੱਗ ਤਰੀਕੇ ਦੀ ਨਾ, ਇੱਕ ਮਿੰਟ ਮੈਂ ਦੱਸਦੀ ਹਾਂ। ਹਾਂਜੀ, ਨਾ ਦਿਮਾਗ 'ਚ ਅਲੱਗ ਤਰੀਕੇ ਦੀ ਨਾ ਜਿੱਦਾਂ ਵੀਕਨੈਸ ਕਹਿ ਲਓ, ਸਿਰ ਖਾਲੀ ਖਾਲੀ ਜਿਹਾ ਇੱਦਾਂ, ਵੀ ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਪਾਣੀ ਪੀਣ ਨਾਲ ਕਿਉਂ ਹੁੰਦਾ। ਇਹ ਪਾਣੀ ਦੀ ਨਹੀਂ ਗੱਲ, ਜੇ ਮੈਂ ਨੋਰਮਲ ਪਾਣੀ ਵੀ ਦੋ ਤਿੰਨ ਗਲਾਸ ਪੀ ਲਵਾਂ ਨਾ ਦਿਹਾੜੀ ਦੇ, ਉਦੋਂ ਵੀ ਮੇਰਾ ਦਿਮਾਗ ਇੱਦਾਂ ਹੀ ਹੋਣ ਲੱਗ ਪੈਂਦਾ। ਤੇ ਮੈਂ ਨਾ ਬਹੁਤ ਜ਼ਿਆਦਾ ਅਪਸੈਟ ਆ, ਮੈਨੂੰ ਕੋਈ ਨਾ ਇਹਦਾ ਸੋਲੂਸ਼ਨ ਨਹੀਂ ਮਿਲਦਾ ਵੀ ਇੱਦਾਂ ਕਾਹਤੋਂ ਹੁੰਦਾ ਏ। ਮੈਂ ਆਪਣੀ ਡਾਈਟ ਹੁਣ ਦੇਖੋ, ਮੈਂ ਪ੍ਰੋਪਰ ਆਪਣਾ ਪੂਰਾ ਐਨ ਖਾਣ ਪੀਣ ਦਾ ਧਿਆਨ ਰੱਖਦੀ ਹਾਂ। ਤੇ ਵਿੱਚ ਜਦੋਂ 2-3 ਦਿਨ ਧਿਆਨ ਰੱਖਣਾ, 2-3 ਦਿਨ ਡਾਈਟ ਵਿਗਾੜ ਲੈਣੀ, ਤੇ ਫਿਰ ਉਹ ਅਸਰ ਕੀ ਹੋਣਾ ਹੈ ਨਾ? ਠੀਕ ਹੈ, ਪ੍ਰੋਪਰ ਮੈਨੂੰ ਇਹ ਨਹੀਂ ਹੈਗਾ ਕਿ ਮੈਂ ਚੀਜ਼ਾਂ ਬੇਫਾਲਤੂ ਖਾਵਾਂ ਜਾਂ ਮੈਂ ਆਪਣੇ ਆਪ ਤੇ ਕੰਟਰੋਲ ਕਰਨਾ ਸਿੱਖਦੀ ਹਾਂ ਕਿ ਹਾਂ ਬਈ ਇਹ ਚੀਜ਼ ਸਾਡੀ ਸਿਹਤ ਲਈ ਨਹੀਂ ਸਹੀ ਤੇ ਆਪਾਂ ਨਹੀਂ ਖਾਣੀ। ਹੁਣ ਮੈਂ ਡਾਈਟਿੰਗ ਦਾ ਇੰਨਾ ਮਨ ਬਣਾਇਆ ਨਾ, ਜਦੋਂ ਬਣਾਉਂਦੀ ਆ ਉਦੋਂ ਹੀ, ਅੱਜ ਜ਼ੁਕਾਮ ਲੱਗਾ ਤਾਂ ਇੱਦਾਂ ਕਰਦੀ ਮੈਂ। ਤੇ ਜਦੋਂ ਬਣਾਉਂਦੀ ਆ ਨਾ ਮਨ, ਉਦੋਂ ਹੀ ਅੱਧ 'ਚ ਹੀ ਰਹਿ ਜਾਂਦੀ ਮੇਰੀ ਪ੍ਰੋਸੈਸ ਜਿਹੜਾ ਵੀ ਚੱਲਦਾ। ਬਸ ਮੈਨੂੰ ਸਮਝ ਨਹੀਂ ਆਉਂਦੀ, ਨਹੀਂ ਤੇ ਮੈਂ ਇੱਕ ਮਹੀਨੇ ਦੇ ਵਿੱਚ ਆਪਣਾ weight lose ਕਰ ਲਾਂ, ਕਿਉਂਕਿ ਮੇਰੇ ਲਈ weight ਘਟਾਉਣਾ ਬਹੁਤ ਜ਼ਰੂਰੀ ਹੈ ਨਾ। ਤੁਹਾਨੂੰ ਪਤਾ ਮੈਂ ਬੈਠੀ ਰਹਿੰਦੀ ਹਾਂ। ਤੇ ਫਿਰ ਇਸ ਕਰਕੇ ਪਤਾ ਨਹੀਂ ਕੀ ਚੱਕਰ। ਸਾਹਮਣੇ ਗਰਮ ਪਾਣੀ ਪੀਣ ਲੱਗੀ ਹੁਣ। ਤੇ ਇਹਦਾ ਅਸਰ ਮੈਨੂੰ ਇੱਕਦਮ ਪਤਾ ਲੱਗ ਜਾਣਾ, ਇੱਕਦਮ ਪਤਾ ਲੱਗ ਜਾਣਾ। ਇੱਕ ਦੋ ਦਿਨ ਤੇ ਮੈਂ ਬਰਦਾਸ਼ਤ ਕਰ ਲੈਂਦੀ ਹੁੰਦੀ, ਮੈਂ ਕਿਹਾ ਕੁਛ ਨਹੀਂ ਹੁੰਦਾ, ਕਿ ਕਿੱਦਾਂ ਕੀ ਹੋਏਗਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਵੀ ਦੇਖਦੀ ਹਾਂ। ਪਰ ਨਹੀਂ, ਜਿੱਦਾਂ ਕੋਈ ਵੀ ਚੀਜ਼ ਰੇਸ਼ੇ ਵਾਲੀ, ਤੁਹਾਡੇ ਗਲੇ 'ਚ ਰੇਸ਼ਾ ਹੋ ਗਿਆ ਹਨਾ, ਤੁਸੀਂ ਨਾ ਗਰਮ ਪਾਣੀ ਪੀਣਾ ਬਸ, ਹੋਰ ਕੁਛ ਨਹੀਂ ਕਰਨਾ, ਠੀਕ ਹੈ। ਗਰਮ ਪਾਣੀ ਪੀਣਾ, ਉੱਠ ਕੇ 5 ਕੁ ਮਿੰਟ ਚੱਲਣਾ ਹੈਗਾ ਵੇ। ਮੈਂ ਤੇ ਚੱਲ ਨਹੀਂ ਸਕਦੀ ਹਨਾ, ਤੇ ਮੈਂ ਮਾੜਾ ਜਿਹਾ ਸਹਾਰੇ ਨਾਲ ਖੜ੍ਹੀ ਹੋ ਜਾਂਦੀ ਹਾਂ। ਤੇ ਬਸ ਇਹ ਬਹੁਤ ਇਹਦੇ ਫਾਇਦੇ, ਬਹੁਤ ਜ਼ਿਆਦਾ। ਜੇ ਕਿਤੇ ਮੈਂ ਪੂਰਾ ਮਹੀਨਾ ਵੀ ਇੱਕ ਪ੍ਰੋਪਰ ਕਰ ਲਾਂ ਨਾ, ਤੁਸੀਂ ਤੇ ਕਰ ਸਕਦੇ ਹੋ ਨਾ, ਤੇ ਤੁਸੀਂ ਜ਼ਰੂਰ ਕਰੋ। ਚੰਗਾ ਖਾਣਾ ਖਾਓ, ਆਪਣੀ ਸਿਹਤ ਤੋਂ ਉੱਤੇ ਕੁਛ ਨਹੀਂ ਹੈਗਾ। ਸੱਚੀ ਮੈਂ ਦੱਸਾਂ, ਕੁਛ ਨਹੀਂ। ਆਪਾਂ ਆਹ ਫਾਸਟ ਫੂਡ ਤੁਹਾਡਾ ਦਿਲ ਕਰਦਾ ਮਹੀਨੇ 'ਚ ਇੱਕ ਦੋ ਦਿਨ ਰੱਖੋ ਹਨਾ, ਇੱਕ ਦੋ ਦਿਨ ਰੱਖੋ ਮਹੀਨੇ 'ਚ, ਕੋਈ ਚੱਕਰ ਨਹੀਂ, ਸਾਰਿਆਂ ਦਾ ਦਿਲ ਕਰਦਾ। ਤੇ ਬਾਕੀ ਜਿਹੜਾ ਆਪਾਂ ਇਹ ਗੰਦਾ ਮੰਦਾ ਖਾਣਾ ਖਾਂਦੇ ਨਾ, ਕੋਈ ਫਾਇਦਾ ਨਹੀਂ ਹੈਗਾ, ਸਾਡੇ ਸਰੀਰ 'ਤੇ ਬਹੁਤ ਮਾੜਾ ਅਸਰ ਪਾਉਂਦਾ ਹੈ। ਜ਼ਿਆਦਾਤਰ ਲੋਕ ਤਲ ਕੇ ਹੀ ਖਾਂਦੇ, ਉਹਨਾਂ ਨੂੰ ਮਜ਼ਾ ਹੀ ਨਹੀਂ ਆਉਂਦਾ ਬਿਨਾਂ ਤਲੇ। ਪਰ ਹੈਰੀ ਨੂੰ ਤੇ ਮੇਰੀ ਆਦਤ ਇੱਦਾਂ ਦੀ ਹੈ ਵੀ ਮੇਰੇ ਹਿਸਾਬ ਨਾਲ ਮੈਨੂੰ ਤੇ 8-9 ਸਾਲ ਹੀ ਹੋ ਗਏ ਨੇ ਵੀ ਮੈਂ ਤਲੀ ਪਰੌਂਠੀ ਨਹੀਂ ਖਾਂਦੀ ਹੈਗੀ। ਤੇ ਜੇ ਕਿਤੇ ਖਾ ਲਾਂ ਕੋਈ ਭੁੱਲ ਭੁਲੇਖੇ, ਫਿਰ ਮੇਰੀ ਜਾਨ ਤੇ ਬਣ ਜਾਂਦੀ। ਤੇ ਹੈਰੀ ਨੂੰ ਵੀ ਇੱਦਾਂ ਦੀ ਆਦਤ ਪਾਈ, ਰੋਟੀ ਪਕਾ ਕੇ ਥੱਲੇ ਦੇਸੀ ਘਿਓ ਲਾ ਦੇਣਾ, ਉਹ ਸਭ ਤੋਂ ਬੈਸਟ ਹੈ। ਤੇ ਆਪਣਾ ਸਲਾਦ ਖਾਓ। ਇਹ ਚੀਜ਼ਾਂ ਖਾਣ 'ਚ ਪਹਿਲਾਂ ਪਹਿਲਾਂ ਥੋੜ੍ਹਾ ਮੁਸ਼ਕਲ ਲੱਗਦੀਆਂ ਨੇ। ਹੁਣ ਮੈਂ ਬਣਾਉਣਾ ਪਰੌਂਠਾ ਸੀ ਤੇ ਮੈਂ ਕਿੱਧਰ, ਚਲੋ ਕੋਈ ਨਹੀਂ, ਇਹ ਵੀ ਜ਼ਰੂਰੀ ਹੈ ਨਾ। ਤੇ ਇਹ ਚੀਜ਼ਾਂ ਪਹਿਲਾਂ ਪਹਿਲਾਂ ਸਾਨੂੰ ਨਹੀਂ ਚੰਗੀਆਂ ਲੱਗਣੀਆਂ ਹੈਗੀਆਂ ਖਾਣ 'ਚ, ਅਸੀਂ ਕਹਿਣਾ ਹਾਏ ਕਿੱਦਾਂ, ਫਿਰ ਆਪਾਂ 2-3 ਦਿਨ ਕਰਕੇ ਫਿਰ ਆਪਾਂ ਉਹੀ ਬੈਕ ਆਪਣਾ ਰੂਟੀਨ, ਜਿੱਦਾਂ ਆਪਾਂ ਹਨਾ ਖਾਣਾ ਖਾਂਦੇ ਗੜਬੜੀ ਜਿਹੀ ਵਾਲਾ, ਉਹੀ ਖਾਣ ਲੱਗ ਪੈਣਾ। ਅਸੀਂ 57 ਕਿਲੋ weight ਗਿਆ ਮੇਰਾ ਪਿਛਲੇ ਮਹੀਨੇ ਦੀ ਜਨਵਰੀ, ਪਿਛਲੇ ਸਾਲ ਦੀ ਨਵੰਬਰ ਦਸੰਬਰ 'ਚ ਮੇਰਾ 57 ਕਿਲੋ, 57 ਤੋਂ 10-20 ਗ੍ਰਾਮ ਘੱਟ ਸੀ। ਤੇ ਬਾਅਦ 'ਚ ਮੈਂ 2 ਕੁ ਮਹੀਨੇ ਨਾ ਡਾਈਟ ਤੇ ਕੰਟਰੋਲ ਕੀਤਾ ਹਨਾ ਆਪਣੀ ਤੇ, ਪ੍ਰੋਪਰ ਤੇ ਨਹੀਂ ਕਰ ਹੋਇਆ, ਜਿੱਦਾਂ ਤੁਹਾਨੂੰ ਮੈਂ ਦੱਸਦੀ ਆ ਮੈਨੂੰ ਪ੍ਰੋਬਲਮ ਆ ਜਾਂਦੀ ਹਨਾ। ਤੇ ਫਿਰ ਮੇਰਾ weight 5.5, 5.5, 4.5 ਇੱਦਾਂ ਹੀ ਹੋਇਆ ਲੂਜ਼ ਹਨਾ। ਤੇ ਤੁਸੀਂ ਮੰਨਣਾ ਨਹੀਂ, ਤੁਸੀਂ ਮੇਰੇ ਹੁਣ ਮੈਂ ਵੀਡੀਓ ਸੱਚ ਉਦੋਂ ਦੀ ਵੀਡੀਓ ਮੈਂ ਤੁਹਾਨੂੰ ਫੋਟੋ ਅਟੈਚ ਕਰ ਦਾਂਗੀ ਨਾਲ, ਮੈਂ ਫੋਟੋ ਜ਼ਰੂਰ ਸੱਚ ਅਟੈਚ ਕਰਾਂਗੀ, ਦੇਖਿਓ ਮੇਰਾ weight।
ਤੇ ਹੁਣ ਦੇਖੋ, ਮੈਨੂੰ ਬੜਾ ਫਰਕ ਪਿਆ, ਮੈਨੂੰ ਬੜਾ ਫਰਕ ਪਿਆ। ਆਪਣੇ ਆਪ ਨੂੰ ਹਲਕਾ ਮਹਿਸੂਸ ਹੁੰਦਾ ਏ। ਪੀਣੀ ਤੇ ਚਾਹ ਵੀ ਪੀਣੀ ਸ਼ੱਕਰ ਵਾਲੀ, ਤੁਸੀਂ ਚਾਹ ਇੱਦਾਂ ਨਹੀਂ ਪੀਣੀ ਹੈਗੀ, ਮਿੱਠੇ ਵਾਲੀ। ਅੱਛਾ, ਮੈਂ ਤੁਹਾਨੂੰ ਦੱਸਦੀ ਪਈ, ਤੁਸੀਂ ਮੇਰੀ ਗੱਲ ਮੰਨ ਲਿਓ, ਕਿਉਂਕਿ ਸਿਹਤ ਬਹੁਤ ਜ਼ਰੂਰੀ ਹੈ, ਸਿਹਤ। ਤੇ ਪਲੀਜ਼ ਮੇਰੇ ਕਹਿਣ ਤੇ ਤੁਸੀਂ ਅੱਜ ਤੋਂ ਹੀ ਵਧੀਆ ਡਾਈਟ ਸ਼ੁਰੂ ਕਰ ਦਿਓ। ਪਲੀਜ਼, ਪਲੀਜ਼ ਰਿਕੁਐਸਟ ਆ ਤੁਹਾਡੇ ਅੱਗੇ, ਠੀਕ ਹੈ? ਤੁਸੀਂ ਕਰਕੇ ਦੇਖੋ, ਤੁਸੀਂ ਆਪਣੇ ਆਪ ਨੂੰ ਮਹੀਨਾ ਇੱਕ ਦੇ ਕੇ ਦੇਖੋ, ਦੇਖਿਓ ਤੁਹਾਡੀ ਜ਼ਿੰਦਗੀ ਬਦਲਦੀ। ਬਹੁਤ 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 ਲਾਈਫ ਚੇਂਜ ਹੁੰਦੀ ਹੈ, ਠੀਕ ਹੈ? ਤੇ ਮੈਂ ਨਹੀਂ ਪਹਿਲਾਂ ਮੰਨਦੀ ਹੁੰਦੀ ਸੀ ਇਹਨਾਂ ਗੱਲਾਂ ਨੂੰ, ਇੱਦਾਂ ਹੁੰਦਾ, ਇੱਦਾਂ ਨਾ। ਮੈਂ ਕਹਿੰਦੀ, ਲੈ ਖਾਣਾ ਖਾਣਾ ਕੀ, ਪਰ ਨਹੀਂ, ਖਾਣਾ ਨਾ ਬਹੁਤ ਅਸਰ ਪੈਂਦਾ। ਮੈਨੂੰ ਵੀ ਕਿਸੇ ਨੇ ਗਾਈਡ ਕੀਤਾ ਸੀ ਤੇ ਬਸ ਉਹਦੀ ਗੱਲ ਹੀ ਪੱਲੇ ਬੰਨ੍ਹ ਲਈ ਹੈ, ਕਿਉਂਕਿ ਮੈਂ ਆਪਣੇ ਆਪ ਤੇ ਐਕਸਪੈਰੀਮੈਂਟ ਕੀਤਾ ਹੈ ਨਾ ਇਹਦਾ, ਚੰਗੇ ਖਾਣੇ ਦਾ ਤੇ ਬੁਰੇ ਖਾਣੇ ਦਾ ਵੀ। ਬੁਰੇ ਖਾਣੇ ਦਾ ਵੀ ਦੇਖ ਲਿਆ ਤੇ ਚੰਗੇ ਖਾਣੇ ਦਾ ਵੀ ਅਸਰ ਦੇਖ ਲਿਆ। ਤੇ ਬਸ ਆਨੰਦ ਹੀ ਆਨੰਦ ਹੈ ਜੇ ਅਸੀਂ ਚੰਗਾ ਖਾਣਾ ਖਾਵਾਂਗੇ, ਆਨੰਦ ਹੀ ਆਨੰਦ ਹੈ, ਠੀਕ ਹੈ। ਬਾਕੀ ਜੇ ਕੋਈ ਮੇਰੀ ਵੀਡੀਓ ਦੇਖ ਕੇ ਤੁਹਾਡੀ ਲਾਈਫ ਚੇਂਜ ਹੋਏਗੀ, ਪਰ ਮੇਰੇ ਕਹਿਣ ਤੇ ਕਿੰਨੇ ਹੈ ਨਾ ਕਰਨਾ ਹੈਗਾ। ਮੈਂ ਬੜਾ ਰੌਲਾ ਪਾਉਂਦੀ ਹਾਂ, ਬੜਾ ਰੌਲਾ ਪਾਉਂਦੀ ਹਾਂ ਘਰ ਬਾਹਰ ਜਿੱਥੇ ਦੇਖ ਲਾਂ। ਹੁਣ ਮੇਰੀ ਤੇ ਮਜਬੂਰੀ ਹੈ ਨਾ, ਮੈਂ ਜਿੰਮ ਵੀ ਜੁਆਇਨ ਕਰਨਾ ਚਾਹੁੰਦੀ ਹਾਂ। ਮੇਰਾ ਖਾਣ ਪਾਣ, ਜਿੰਮ ਜਾਓ ਤੇ ਦੇਖਿਓ ਫਿਰ ਕਿੰਨੇ ਸੋਹਣੇ ਸੋਹਣੇ ਸੂਟ ਪਾਇਆ ਕਰਿਓ ਕੁੜੀਓ, ਕਿੰਨੇ ਸੋਹਣੇ ਲੱਗਣੇ ਤੁਹਾਨੂੰ, ਠੀਕ ਹੈ। ਤੇ ਮੇਰੇ ਭਰਾਵੋ, ਤੁਸੀਂ ਵੀ ਫਿੱਟ ਰੱਖੋ ਆਪਣੇ ਆਪ ਨੂੰ। ਤੇ ਬਾਕੀ ਬਸ ਇਹੀ ਹੈ ਮੇਰੀ ਗੱਲ। ਅੱਛਾ, ਵਧੀਆ ਜਿਹਾ ਜੇ ਕੋਈ ਮੇਰੀ ਵੀਡੀਓ ਨਾਲ ਥੋੜ੍ਹਾ ਮੋਟੀਵੇਟ ਹੋਏਗਾ ਤੇ ਕੋਈ ਮਹੀਨੇ 2 ਮਹੀਨੇ ਬਾਅਦ ਮੈਨੂੰ ਮੈਸੇਜ ਕਰ ਦਿਓ ਕਿ ਅਸੀਂ ਦੀਦੀ ਇੱਦਾਂ ਸਾਡੀ ਲਾਈਫ 'ਚ ਚੇਂਜ ਆਇਆ। ਮੰਨ ਲਓਗੇ ਨਾ ਗੱਲ, ਮੈਂ ਤੁਹਾਨੂੰ ਕਹਿ ਤਾ, ਵਾਰੇ ਨਿਆਰੇ ਹੋ ਜਾਣਗੇ, ਵਾਰੇ ਨਿਆਰੇ। ਮੇਰੀ ਗੱਲ ਕਦੀ ਵੀ ਝੂਠੀ ਨਹੀਂ ਹੁੰਦੀ ਹੈਗੀ, ਅਜਮਾ ਕੇ ਦੇਖਿਓ, ਠੀਕ ਹੈ। ਆਹ ਦੇਖੋ ਪਨੀਰ ਕਿੰਨਾ ਸੋਹਣਾ ਬਰੀਕ ਚੂਰਾ ਚੂਰਾ ਹੋ ਗਿਆ, ਬਹੁਤ ਸੋਹਣਾ ਲੱਗਦਾ ਪਿਆ। ਕਈ ਚੀਜ਼ਾਂ ਨੂੰ ਨਾ ਦੇਖ ਕੇ ਬੜੀ ਸੈਟਿਸਫੈਕਸ਼ਨ ਜਿਹੀ ਮਿਲਦੀ ਮਨ ਨੂੰ ਤੇ ਬੜਾ ਪਿਆਰਾ ਦੇਖਣ 'ਚ ਲੱਗਦਾ ਪਿਆ। ਮੈਂ ਕਿਹਾ ਹੈਰੀ ਨੂੰ ਪਰੌਂਠਾ ਬ੍ਰੈਡ ਤੇ ਦਿੰਦੀ ਹਾਂ ਤੇ ਉਹ ਮੈਨੂੰ ਨਾ ਪਿਆਜ਼ ਪਾਉਣਾ ਹੈ ਤੇ ਪਿਆਜ਼ ਬਾਹਰ ਪਿਆ ਤੇ ਹੁਣ ਮੈਨੂੰ ਹੈਰੀ ਦੀ ਲੋੜ ਹੈ। ਹੈਰੀ! ਉਦਾਂ ਮੈਂ ਦੇਖ ਕੇ ਹੀ ਮਾੜਾ ਮਾੜਾ ਹਿੱਲਦਾ। ਏ ਬੇਟੇ, ਬਾਹਰੋਂ ਪਿਆਜ਼ ਫੜਾਈਂ ਨੀ।
ਮੇਰਾ ਪੁੱਤਰ, ਤੈਨੂੰ ਪਤਾ ਮੈਂ ਕੀ ਬਣਾਉਣ ਲੱਗੀ ਹੈਂ? ਪਨੀਰ ਵਾਲਾ ਪਰੌਂਠਾ। ਮਸਾਲਾ ਹੋ ਗਿਆ ਤਿਆਰ। ਦਿਲ ਕਰਦਾ ਇੱਦਾਂ ਹੀ ਖਾ ਜਾਈਏ। ਤੇ ਮਸਾਲਾ ਹੋ ਗਿਆ ਤਿਆਰ ਤੇ ਪਿਆਜ਼ ਪਾਏ ਨੇ ਹੁਣ, ਪਿਆਜ਼ ਮੈਨੂੰ ਬੜੇ ਪਸੰਦ ਨੇ ਵਿੱਚ। ਹਰੀ ਮੂੰਗੀ ਵੀ ਭਿਓਤੀ ਹੈ ਤੇ ਇਹ ਬਣਾਉਣੀ ਹੁਣ ਦੁਪਹਿਰੇ। ਦੁਪਹਿਰੇ ਬਣਾਉਣ ਵਾਸਤੇ ਦਾਲ ਵੀ ਭਿਓਤੀ ਹੈ ਤੇ ਇਹਦਾ ਮਸਾਲਾ ਵੀ ਤਿਆਰ ਕਰ ਲਿਆ ਨਾ। ਹੁਣ ਮੈਂ ਆਪਣਾ ਇਹ ਪ੍ਰੋਸੈਸ ਮਜ਼ੇ ਨਾਲ, ਬਾਅਦ ਵਿੱਚ ਫਿਰ ਪਰੌਂਠਾ ਬਣਾਉਣਾ। ਮੈਂ ਕੋਈ ਗੱਲ ਪੁੱਛਦੀ ਮੈਂ, ਦੇਖਾਂ। ਅਰੇ, ਤੈਨੂੰ ਰੋਟੀ ਤਲ ਕੇ ਦੇਵਾਂ?
ਮਤਲਬ?
ਮਤਲਬ ਉੱਤੇ ਘਿਓ ਲਾ ਕੇ ਫਰਾਈ ਕਰ ਦੇਵਾਂ ਮੈਂ ਰੋਟੀ?
ਹਾਂ।
ਹੈਂ?
ਫਰਾਈ ਤਾਂ ਨਹੀਂ ਕਰਦਾ ਮੈਂ, ਬਸ ਘਿਓ ਲਾ।
ਦੇਖਿਆ, ਇਹ ਘਿਓ ਲਾਂਦਾ, ਇਹਨੂੰ ਆਦਤ ਪਾਤੀ ਹੈ। ਨਿਆਣੇ ਨਹੀਂ ਖਾਂਦੇ ਹੈਗੇ ਉਹ, ਮਤਲਬ ਕਿ ਨਿਆਣੇ ਰੋਂਦੇ ਪਿੱਟਦੇ ਕਿ ਸਾਨੂੰ ਫਰਾਈ ਤੋਂ ਬਿਨਾਂ ਨਹੀਂ ਸਵਾਦ ਲੱਗਦੀ, ਤਲ ਕੇ ਚੰਗੀ ਤਰ੍ਹਾਂ। ਇਹ ਨਹੀਂ ਖਾਂਦਾ। ਜਿੱਦਾਂ ਦੀ ਆਦਤ ਬੱਚੇ ਨੂੰ ਪਾਣੀ, ਉਦਾਂ ਦੀ ਪੈ ਜਾਣੀ। ਨਾਲੇ ਲਸਣ ਛਿੱਲ ਲਵਾਂ, ਅਦਰਕ ਤੇ ਪਿਆਜ਼। ਅਰੇ ਨਾ ਪੁੱਤਰ, ਨਾ।
ਓਕੇ।
ਤੇ ਉਹ ਦੁਪਹਿਰ ਦੀ ਦਾਲ ਵਾਸਤੇ। ਤੇ ਚਲੋ ਜੀ, ਚਲੀਏ। ਆ ਗਿਆ ਮੂੰਹ ਬਣਾਉਣ ਬਸ। ਪਰੌਂਠੇ ਬਣਾਉਣ ਲੱਗੀ ਆਂ, ਦੋ ਹੈਰੀ ਵਾਸਤੇ ਤੇ ਇੱਕ ਆਪਣੇ ਲਈ। ਤੇ ਇਹ ਮੈਂ ਡਬਲ ਨਹੀਂ ਬਣਾਉਣ ਲੱਗੀ, ਕਿਉਂਕਿ ਡਬਲ ਇੱਕ ਤੇ ਭਾਰਾ ਹੋ ਜਾਂਦਾ ਹੈ, ਹਨਾ, ਤੇ ਖਾਣ ਤੇ ਵੀ ਨੀ ਦਿਲ ਕਰਦਾ, ਹਨਾ। ਤੇ ਇਹ ਸਿੰਗਲ ਹੈ, ਦੇਖਿਓ ਬੜਾ ਸਵਾਦ ਬਣਦਾ ਸਿੰਗਲ। ਪਰੌਂਠਾ ਪੈ ਗਿਆ ਆਪਣਾ ਤਵੇ ਤੇ ਜੀ।
ਵਾਓ।
ਸਾਡੇ ਪਰੌਂਠੇ ਬਣ ਕੇ ਰੈਡੀ ਹੋ ਗਏ। ਹੈਰੀ, ਕਿੱਦਾਂ ਦੇ?
ਵਾਓ!
ਇਹ ਤੇ ਨਕਲੀ ਰਿਐਕਸ਼ਨ।
ਜਗੰਦਾਰ।
ਅਰੇ ਪਤਾ ਹੀ, ਮੈਂ ਸੱਚ ਦੱਸਾਂ ਨਾ, ਮੈਂ ਨਾ ਆਪ ਪਰੌਂਠਾ ਖਾਣ ਲੱਗ ਪਈ, ਮੈਨੂੰ ਭੁੱਲ ਗਿਆ ਵੀ ਆਹ ਦੇਖੋ ਕਿੰਨਾ ਵਧੀਆ ਬਣਿਆ। ਦੇਖਿਓ, ਦੇਖਿਓ ਕਿੰਨਾ ਸੋਹਣਾ ਸਵਾਦਿਸ਼ਟ ਲੱਗਦਾ ਪਿਆ ਨਾ, ਸੋਹਣਾ ਤੇ ਸਵਾਦਿਸ਼ਟ।
ਸਵਾਦ।
ਤੇ ਕਹਿੰਦਾ ਤੇ ਨਾ ਮੈਨੂੰ ਨਾ ਵੀਡੀਓ, ਮੈਂ ਕਿਹਾ ਹਾਂ, ਛੇਤੀ ਛੇਤੀ ਭੁੱਖ ਲੱਗੀ ਸੀ।
ਜਗੰਦਾਰ।
ਤੇ ਫਿਰ ਬਾਅਦ ਚ ਨਾ ਮੈਂ ਕਿਹਾ, ਹੈਰੀ ਤੂੰ ਰਿਐਕਸ਼ਨ ਤੇ ਦਿੱਤਾ, ਮੈਂ ਕਿਹਾ ਨਕਲੀ ਜਿਹਾ ਰਿਐਕਸ਼ਨ ਦਿੱਤਾ ਬਾਅਦ ਚ।
ਨਹੀਂ।
ਜਗੰਦਾ ਨਹੀਂ, ਸਵਾਦ ਤੇ ਲੱਗੇ ਨੇ, ਪਰ ਆਪਾਂ ਉਦੋਂ ਕੈਪਚਰ ਕਰਨੀ ਸੀ ਨਾ। ਲੋ ਜੀ, ਆਪਾਂ ਬਣਾ ਲਈ ਸੀ ਮੂੰਗੀ ਦੀ ਦਾਲ। ਤੇ ਫਿਰ ਉਸ ਤੋਂ ਬਾਅਦ ਮੈਂ ਸੌਂ ਗਈ ਥੋੜਾ ਟਾਈਮ, ਫਿਰ ਉੱਠ ਕੇ ਦਾਲ ਦੂਲ ਬਣਾਈ। ਤੇ ਬਾਅਦ ਵਿੱਚ ਫਿਰ ਮੇਰਾ ਟਾਈਮ ਨਹੀਂ ਲੱਗਾ ਵਲੌਗ ਸ਼ੂਟ ਕਰਨ ਦਾ, ਗਰਮੀ ਬੜੀ ਸੀ। ਤੇ ਹੁਣ ਮੈਂ ਨਹਾ ਧੋ ਕੇ ਤੇ ਆਪਣਾ ਐਨ ਸਾਰਾ ਕੰਮ ਕਰ ਕੁਰ ਕੇ ਬੈਠੀ ਹਾਂ ਤੇ ਹੁਣ ਮੈਂ ਖਾਣ ਲੱਗੀ ਰੋਟੀ। ਤੇ ਚਲੋ ਜੀ, ਠੀਕ ਹੈ, ਮਿਲਦੇ ਹਾਂ ਫਿਰ ਇੱਕ ਨਵੇਂ ਵਲੌਗ 'ਚ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਾਏ ਜੀ, ਟੇਕ ਕੇਅਰ।